ਹਾਂਜੀ, ਕੀ ਹਾਲ ਹੈ? ਉਮੀਦ ਕਰਦੇ ਆ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਸੋ ਜਿਨ੍ਹਾਂ ਭੈਣਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਘੈਂਟ ਘੈਂਟ ਡਿਜ਼ਾਈਨਾਂ ਦੇ ਸੂਟ ਲੈ ਕੇ ਆਏ ਹਾਂ। ਸੋ ਵੀਡੀਓ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਸੋਹਣੇ ਸੋਹਣੇ ਸੂਟ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟ ਨੇ ਤੇ ਬਹੁਤ ਸੋਹਣੇ ਡਿਜ਼ਾਈਨ ਨੇ, ਪਸ਼ਮੀਨੇ ਦੇ ਉੱਪਰ ਸੂਟ ਰਹਿਣਗੇ। ਸੋ ਵੀਡੀਓ ਦੇ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੁੜੇ ਰਹੋ ਤੇ ਸੋਹਣੇ ਸੋਹਣੇ ਸੂਟ ਤੁਸੀਂ ਚੈੱਕ ਕਰਿਓ। ਸੋ ਮਨਪ੍ਰੀਤ ਬਰਾੜ, ਹੈਲੋ ਦੀ, ਕਿਵੇਂ ਹੋ? ਹਾਂਜੀ ਦੀ ਵਧੀਆ, ਤੁਸੀਂ ਦੱਸੋ ਕਿਵੇਂ, ਠੀਕ ਠਾਕ ਹੋ ਜੀ? ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਤੁਹਾਡੇ ਲਈ ਪਸ਼ਮੀਨੇ ਦੇ ਉੱਪਰ ਸੂਟ, ਜੋ ਕਿ ਬਹੁਤ ਹੀ ਸੋਹਣੇ ਨੇ, ਸਾਰੇ ਅਲੱਗ-ਅਲੱਗ ਡਿਜ਼ਾਈਨਾਂ ਦੇ ਨੇ। ਹਾਂਜੀ ਹਾਂਜੀ, ਵਧੀਆ, ਚਲੋ ਵਧੀਆ ਹੀ ਚਾਹੀਦਾ ਜੀ। ਸੋ ਠੰਡ ਦਾ ਦੋ ਕੁ ਦਿਨ ਦਾ ਮੌਸਮ ਵਧੀਆ ਹੋ ਗਿਆ ਸੀ, ਹੁਣ ਫੇਰ ਅੱਜ ਦੁਬਾਰਾ ਫੇਰ ਠੰਡਾ ਹਵਾ, ਠੰਡੀ ਹਵਾ ਚੱਲ ਰਹੀ ਹੈ। ਸੋ ਬਹੁਤ ਹੀ ਸੋਹਣੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ। Thank you ਜੀ, thank you. ਲੋ ਜੀ, ਇਹ ਵਾਲਾ ਸੂਟ ਆ ਗਿਆ ਜੀ ਪਸ਼ਮੀਨੇ ਦੇ ਉੱਪਰ, ਜਿਵੇਂ ਆਪਣੇ ਮਦਰ ਦੇ ਲਈ ਬਹੁਤ ਸੋਹਣਾ ਸੂਟ ਹੈ। ਸਿੰਗਲ ਬੇਲ ਆ ਜੀ, ਘੇਰੇ ਦੇ ਉੱਪਰ ਆ ਜੂਗੀ ਐਵੇਂ। ਇਹ ਵਾਲੀ ਆਈ ਸਿੰਗਲ ਬੇਲ ਘੇਰੇ ਦੇ ਉੱਪਰ, ਦੋ ਜੀ, ਚੈੱਕ ਕਰੋ ਤੁਸੀਂ। Thank you ਜੀ, thank you. ਆਪਾਂ ਹੋਰ ਵੀ ਤੁਹਾਡੇ ਲਈ ਇਦੋਂ ਵੀ ਸੋਹਣੇ ਸੋਹਣੇ ਸੂਟ ਲੈ ਕੇ ਆਇਆ ਕਰਾਂਗੇ, ਬਸ ਵੀ ਥੋੜੀ ਜਿਹੀ ਟਾਈਮ ਦੀ ਘਾਟ ਹੋ ਜਾਂਦੀ ਹੈ, ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ। ਕਦੇ ਕਦਾਈ ਟਾਈਮ ਲੱਗਦਾ ਤਾਂ ਜ਼ਰੂਰ ਹਨਾ ਆਪਾਂ ਟਾਈਮ ਕੱਢ ਦਿਆਂਗੇ। ਸੋ ਕੋਸ਼ਿਸ਼ ਕਰਦੇ ਹੁੰਦੇ ਵੀ ਡੇਲੀ ਵੀਡੀਓ ਪੈ ਜੇ, ਪਰ ਨਹੀਂ, ਕਈ ਵਾਰ ਹਨਾ ਗਾਹਕ ਆ ਜਾਂਦੇ ਨੇ, ਟਾਈਮ ਨਹੀਂ ਲੱਗਦਾ। ਸੋ ਤੁਹਾਡਾ ਐਵੇਂ ਪਿਆਰ ਬਣਿਆ ਰਹੇ ਹਨਾ, ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹੀਏ। ਲੋ ਜੀ, ਇਹ ਵਾਲਾ ਆ ਗਿਆ ਪਸ਼ਮੀਨੇ ਦੇ ਉੱਪਰ, ਸਿੰਗਲ ਵੇਲ ਆ, ਬਹੁਤ ਹੀ ਸੋਹਣੀ, ਬਿਲਕੁਲ ਲਾਈਟ ਵੇਟ ਕਲਰ ਆ, ਲਾਈਟ ਗ੍ਰੇ ਕਲਰ ਦਾ ਇਹ ਸੂਟ ਹੈਗਾ। ਬਹੁਤ ਸੋਹਣਾ ਡਿਜ਼ਾਈਨ ਹੈਗਾ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਲਾਈਟ ਵੇਟ ਜਿਹੇ ਇਸ ਦੇ ਉੱਪਰ ਕਲਰ ਨੇ, ਲਾਈਟ ਵੇਟ ਸੂਟ ਆ ਤੇ ਲਾਈਟ ਲਾਈਟ ਕਲਰ ਇਸ ਸੂਟ ਦੇ ਵਿੱਚ ਪਾਏ ਹੋਏ ਨੇ।
ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ ਹੈ, ਤੁਸੀਂ ਇਹ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਬਾਜੂ ਇਹ ਫਰੰਟ ਦੇ ਉੱਪਰ ਵਰਕ ਹੈ, ਸੇਮ ਹੀ ਐਵੇਂ ਦਾ ਵਰਕ ਬਾਜੂ ਦੇ ਉੱਪਰ ਹੋਊਗਾ ਜੀ। ਸੇਮ ਹੀ ਫਰੰਟ ਬਾਜੂ ਦੇ ਉੱਪਰ ਵਰਕ ਹੈ। ਸੋ ਕਿਸੇ ਨੂੰ ਵੀ ਪਸੰਦ ਆਉਂਦਾ, ਤੁਸੀਂ ਜਲਦੀ ਜਲਦੀ ਸਾਡੇ ਕੋਲੋਂ ਇਹ ਵਾਲਾ ਸੂਟ ਮੰਗਵਾ ਸਕਦੇ ਹੋ। ਪ੍ਰਾਈਸ ਇਹ ਵਾਲੇ ਸੂਟ ਦਾ ਰਹਿਣਾ 950 ਰੁਪਏ। 950 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਸਿੰਗਲ ਇਸ ਦੇ ਵਿੱਚ ਕਲਰ ਰਹੂਗਾ। ਸੋ ਜਲਦੀ ਜਲਦੀ ਤੁਸੀਂ ਆਪਣਾ ਆਰਡਰ ਜਿਹੜਾ ਇਹ ਬੁੱਕ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਹੈ ਤੇ ਨਾਲ ਸਾਰੇ ਸੂਟ ਦੇ ਵਿੱਚ ਬੂਟੀਆਂ ਰਹਿਣਗੀਆਂ। ਇਹ ਵਾਲੀ ਬੇਲ ਆ ਗਈ ਜੀ ਘੇਰੇ ਦੇ ਉੱਪਰ, ਤੁਸੀਂ ਦੇਖੋ ਬਹੁਤ ਸੋਹਣੀ ਬੇਲ ਬਣੀ ਹੋਈ ਹੈ ਘੇਰੇ ਦੇ ਉੱਪਰ ਜੀ। ਆਪਾਂ ਰੱਖ ਸਕਦੇ ਹਾਂ ਖੁੱਲਾ ਘੇਰਾ, ਕਿੰਨਾ ਵੀ ਇਹਦਾ ਘੇਰਾ ਰੱਖ ਸਕਦੇ ਹਾਂ, ਕੋਈ ਦਿੱਕਤ ਨਹੀਂ ਆਊ ਤੇ ਸਾਰੇ ਸੂਟ ਦੇ ਵਿੱਚ ਐਵੇਂ ਬੂਟੀਆਂ ਆ ਜਾਣਗੀਆਂ ਜੀ। ਲਓ ਜੀ, ਇਹ ਵਾਲੀਆਂ ਸਾਰੇ ਸੂਟ ਦੇ ਵਿੱਚ ਐਵੇਂ ਬੂਟੀਆਂ ਆਈਆਂ। ਲਓ ਜੀ, ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਘੇਰੇ ਤੇ ਵਰਕ ਆ ਜਾਊਗਾ ਜੀ। ਲਓ ਜੀ, ਇਹ ਵਾਲਾ ਵਰਕ ਆ ਗਿਆ ਘੇਰੇ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਵਰਕ ਘੇਰੇ ਦੇ ਉੱਪਰ ਬਣਿਆ, ਬਹੁਤ ਸੋਹਣਾ ਐਵੇਂ ਘੇਰੇ ਤੇ ਵਰਕ ਬਣਿਆ ਹੋਇਆ। ਸੇਮ ਹੀ ਐਵੇਂ ਦੀਆਂ ਬੂਟੀਆਂ ਜਿਵੇਂ ਤੁਸੀਂ ਫਰੰਟ 'ਤੇ ਦੇਖ ਰਹੇ ਹੋ, ਬਾਜੂ ਦੇ ਉੱਪਰ ਆ ਜਾਣਗੀਆਂ। ਇਹ ਵਾਲੀਆਂ ਬੂਟੀਆਂ ਬਾਜੂ ਦੇ ਉੱਪਰ ਆ ਜਾਣਗੀਆਂ। ਸੋ ਬਹੁਤ ਸੋਹਣਾ ਡਿਜ਼ਾਈਨ ਹੈ। ਏਕੇ ਟੈਕਸ ਪਸ਼ਮੀਨੇ ਦਾ ਇਹ ਸੂਟ ਰਹੂਗਾ, ਬਹੁਤ ਹੀ ਵਧੀਆ ਬ੍ਰਾਂਡ ਦਾ ਸੂਟ ਹੈ। ਕੱਪੜੇ ਦੇ ਉੱਪਰ ਬੁਰ ਵਗੈਰਾ ਬਿਲਕੁਲ ਵੀ ਨਹੀਂ ਆਊਗਾ ਜੀ। ਲਓ ਜੀ, ਇਹ ਵਾਲਾ ਵਰਕ ਇਸ ਦੇ ਬਾਜੂ ਦੇ ਉੱਪਰ ਆ, ਇਹ ਬਾਜੂ ਦੇ ਉੱਪਰ ਦਿੱਤਾ ਹੈ। ਸੋ ਇਹ ਵਾਲੇ ਸੂਟ ਦਾ ਪ੍ਰਾਈਸ ਆਪਣੇ ਰਹਿਣਾ 1000 ਰੁਪਏ ਦਾ। 1000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ। ਇਸ ਦੇ ਵਿੱਚ ਇੱਕ ਇਹ ਵਾਲਾ ਕਲਰ ਆ ਜੋ ਮੋਰ ਪੰਖੀ ਕਲਰ, ਇੱਕ ਇਹ ਮੋਰ ਪੰਖੀ ਕਲਰ ਆ ਗਿਆ। ਸੋ ਕਿਸੇ ਨੂੰ ਵੀ ਪਸੰਦ ਆਉਂਦਾ, ਤੁਸੀਂ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਆਪਾਂ ਲੈ ਕੇ ਆਏ ਤੁਹਾਡੇ ਲਈ ਜਿਹੜਾ ਇਹ ਚੌਲ ਟਾਂਕੇ ਦਾ ਡਿਜ਼ਾਈਨ ਹੈ, ਜੋ ਕਿ ਆਪਣਾ ਮੋਸਟ ਟ੍ਰੈਂਡਿੰਗ ਡਿਜ਼ਾਈਨ ਹੈ। ਲਓ ਜੀ, ਚੈੱਕ ਕਰੋ। ਇਹ ਵਾਲਾ ਐਵੇਂ ਆ ਜਾਣਗੇ ਫਲਾਵਰ ਤਿੰਨ, ਪਰਪਲ ਜਾਮਣੀ ਜਿਹੀ ਸ਼ੇਡ ਦੇ ਉੱਪਰ ਇਹ ਸੂਟ ਰਹੂਗਾ ਜੀ। ਨਾਲ ਨਾਲ ਪੈਨਲ ਵਰਕ ਵੀ ਬਣਿਆ ਹੋਇਆ ਜੀ। ਇਹ ਫਲਾਵਰ ਬਣਿਆ ਹੋਇਆ ਉੱਪਰ, ਫਿਰ ਇੱਕ ਫਲਾਵਰ ਹੋਰ ਬਣਿਆ ਹੋਇਆ ਜੀ ਨੀਚੇ। ਜੱਸੂ, ਹੈਲੋ ਜੀ, ਕਿਵੇਂ ਹੋ? ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਜੀ। ਤੇ ਤਿੰਨ ਫਲਾਵਰ ਇਹ ਬਣੇ ਹੋਏ ਨੇ ਹੋਰ ਘੇਰੇ ਦੇ ਉੱਪਰ। ਲਓ ਜੀ। ਸੋ ਇਹ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੈ, ਚੌਲ ਟਾਂਕੇ ਦਾ ਡਿਜ਼ਾਈਨ ਹੈ। ਕਿੰਨਾ ਵੀ ਆਪਾਂ ਇਹਦਾ ਘੇਰਾ ਰੱਖ ਸਕਦੇ ਹਾਂ, ਕਿੰਨੀ ਵੀ ਆਪਾਂ ਇਹਦੀ ਲੈਂਥ ਰੱਖ ਸਕਦੇ ਹਾਂ। ਫੈਬਰਿਕ ਇਹ ਜੀ, ਹਾਂਜੀ, ਫੈਬਰਿਕ ਹੈਗਾ ਏਕੇ ਟੈਕਸ ਦਾ ਪਸ਼ਮੀਨਾ ਹੈ ਜੀ, ਬਹੁਤ ਵਧੀਆ ਪਸ਼ਮੀਨਾ ਹੈ। ਇਹ ਸਾਰਾ ਫਰੰਟ ਦੇ ਉੱਪਰ ਇਹ ਐਵੇਂ ਤਿੰਨ ਫਲਾਵਰ ਆ ਜਾਣਗੇ, ਖੁੱਲਾ ਘੇਰਾ ਬਣੂ, ਖੁੱਲੀ ਲੰਬਾਈ ਬਣੂਗੀ ਤੇ ਸੇਮ ਹੀ ਵਰਕ ਇਹਦੇ ਬਾਜੂ ਦੇ ਉੱਪਰ ਆ ਜਾਊਗਾ ਜੀ। ਪ੍ਰਾਈਸ ਰਹਿਣਾ ਸਿਰਫ 1000 ਰੁਪਏ ਜੀ। 1000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਇਹ ਵਾਲਾ ਵਰਕ ਇਸ ਦੇ ਬਾਜੂ ਦੇ ਉੱਪਰ ਆ ਜਾਊਗਾ। ਸੋ ਕਿਸੇ ਨੂੰ ਵੀ ਪਸੰਦ ਆਉਂਦਾ, ਤੁਸੀਂ ਜਲਦੀ ਜਲਦੀ ਸਾਡੇ ਕੋਲੋਂ ਇਹ ਵਾਲਾ ਸੂਟ ਵੀ ਮੰਗਵਾ ਸਕਦੇ ਹੋ ਜੀ। ਉਸ ਤੋਂ ਬਾਅਦ ਆ ਗਿਆ ਬੂਟੀ ਵਾਲਾ ਡਿਜ਼ਾਈਨ ਆ ਗਿਆ ਜੀ, ਮੋਰਪੰਖੀ ਕਲਰ ਦਾ ਸੂਟ ਰਹੂ ਤੇ ਸਾਰੇ ਸੂਟ ਦੇ ਵਿੱਚ ਜਿਹੜੀ ਬੂਟੀ ਰਹੂਗੀ।
ਚੈੱਕ ਕਰ ਸਕਦੇ ਹੋ ਤੁਸੀਂ। ਬਿਨਾਂ ਸ਼ਾਲ ਦੁਪੱਟੇ ਤੋਂ ਸੂਟ ਨੇ ਜੀ, ਸਿੰਗਲ ਸੂਟ ਹੀ ਹੈ, ਦੁਪੱਟਾ ਵੀ ਨਹੀਂ ਹੈਗਾ ਇਹਦੇ ਨਾਲ ਤੇ ਸ਼ਾਲ ਵੀ ਨਹੀਂ ਹੈਗਾ ਜੀ ਇਹਦੇ ਨਾਲ। ਲਓ ਜੀ, ਇਹ ਸਾਰੇ ਫਰੰਟ ਦੇ ਵਿੱਚ ਐਵੇਂ ਬੂਟੀ ਹੈ ਜੀ। ਮੋਰ ਪੰਖੀ ਕਲਰ ਦਾ ਸੂਟ ਹੈ, ਐਵੇਂ ਦਾ ਵਰਕ ਹੈ, ਐਵੇਂ ਦਾ ਵਰਕ ਆ ਜੀ। ਮੋਰ ਪੰਖੀ ਕਲਰ ਦਾ ਸੂਟ ਰਹੂਗਾ ਜੀ। ਸਾਰੇ ਸੂਟ ਦੇ ਵਿੱਚ ਇੰਨੀ ਬੂਟੀ ਹੈ, ਘੇਰਾ ਲੰਬਾਈ ਕੋਈ ਇਸ਼ੂ ਵੀ ਨਹੀਂ। ਤੇ ਇਹ ਵਾਲਾ ਵਰਕ ਇਸ ਦੇ ਬਾਜੂ ਦੇ ਉੱਪਰ ਆ ਜਾਊਗਾ ਜੀ। ਚੈੱਕ ਕਰੋ, ਸਿਰਫ 1000 ਰੁਪਏ ਦਾ ਪ੍ਰਾਈਸ ਹੈ। ਜਲਦੀ ਜਲਦੀ ਤੁਸੀਂ ਆਪਣਾ ਸੂਟ ਜਿਹੜਾ ਹੈ ਬੁੱਕ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈਗੀ। ਪਾਰਟੀ ਵੇਅਰ ਵੀ ਆਪਾਂ ਸੂਟ ਜਿਹੜਾ ਇਹਨੂੰ ਯੂਜ਼ ਕਰ ਸਕਦੇ ਹਾਂ, ਜਿਵੇਂ ਹੁਣ ਸਰਦੀ ਦੇ ਵਿੱਚ ਵਿਆਹ ਫੰਕਸ਼ਨ ਐਵੇਂ ਆਪਾਂ ਸੂਟ ਪਾਉਣਾ ਹੋਵੇ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਵਧੀਆ ਫੈਬਰਿਕ। ਇਹ ਹੈਗਾ ਜੀ ਜੈਡ ਬਲੈਕ ਕਲਰ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ, ਘੇਰੇ ਤੇ ਫਲਾਵਰ ਨੇ ਜੀ। ਲਓ ਜੀ, ਐਵੇਂ ਖੱਬੇ ਸੱਜੇ ਫਲਾਵਰ ਬਣੇ ਹੋਏ ਨੇ, ਜੈਡ ਬਲੈਕ ਕਲਰ ਦਾ ਸੂਟ ਹੈ। ਐਵੇਂ ਵਰਕ ਆ ਗਈ। ਇਹ ਵਾਲਾ ਵਰਕ ਆ ਗਿਆ ਬਾਜੂ ਦੇ ਉੱਪਰ। ਇਹ ਤੁਸੀਂ ਬਾਜੂ ਦੇ ਉੱਪਰ ਲਿਆ ਸਕਦੇ ਹੋ ਵਰਕ, ਇਹ ਵੀ ਬਹੁਤ ਸੋਹਣਾ ਹੈ। ਸਿਰਫ 1000 ਰੁਪਏ ਦਾ ਪ੍ਰਾਈਸ ਹੈ ਇਹਦਾ ਜੀ। ਸੋ ਜਲਦੀ ਜਲਦੀ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਣਾ, ਤੁਸੀਂ ਇਹ ਵਾਲਾ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਿਲਕੁਲ ਜੈਡ ਬਲੈਕ ਕਲਰ ਦਾ ਸੂਟ ਰਹੂਗਾ, ਬਹੁਤ ਸੋਹਣਾ ਸੂਟ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ, ਲਾਈਟ ਵੇਟ ਦਾ ਡਿਜ਼ਾਈਨ ਬਣਿਆ ਹੋਇਆ। ਕਿੰਨਾ ਘੇਰਾ ਆਪਾਂ ਇਹਦਾ ਰੱਖ ਸਕਦੇ ਹਾਂ ਜੀ। ਇਹ ਆ ਗਿਆ ਜੀ ਘੇਰੇ ਦਾ ਵਰਕ ਹੈ। ਲਓ ਚੈੱਕ ਕਰੋ ਤੁਸੀਂ, ਸੈਲਫ ਦੇ ਨਾਲ ਇਹ ਸਾਰਾ ਜਾਲ ਬਣਿਆ ਹੋਇਆ ਨੀਚੇ ਬਹੁਤ ਸੋਹਣਾ ਤੇ ਇਹ ਸਾਰਾ ਫਲਾਵਰ ਬਣਿਆ ਹੋਇਆ, ਖੁੱਲਾ ਘੇਰਾ। ਇਹ ਵਾਲਾ ਪਿੰਕ ਕਲਰ ਆ ਜਾਊਗਾ ਜੀ, ਬਹੁਤ ਸੋਹਣਾ ਕਲਰ ਹੈ ਤੇ ਪਸ਼ਮੀਨੇ ਦਾ ਇਹ ਸੂਟ ਹੈ ਜੀ। ਇਸ ਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਇੱਕ ਇਹ ਵਾਲਾ ਮਿਲੂਗਾ ਫਰੋਜ਼ੀ ਕਲਰ। ਲਓ ਜੀ, ਇੱਕ ਇਹ ਵਾਲਾ ਫਰੋਜ਼ੀ ਕਲਰ ਆ ਗਿਆ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈਗਾ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਡਿਜ਼ਾਈਨ ਤੇ ਸੇਮ ਹੀ ਇਹਦੇ ਬਾਜੂ ਦੇ ਉੱਪਰ ਵਰਕ ਆ ਜੀ, ਇਹ ਵਾਲਾ ਪਸੰਦ ਆਉਂਦਾ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਆਰਡਰ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਵਰਕ ਆ ਗਿਆ, ਇੱਕ ਇਹ ਵਾਲਾ ਕਲਰ ਆ ਗਿਆ, ਇਸ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ।
ਇਹ ਆ ਗਏ ਜੀ ਜਿਵੇਂ ਆਪਣੇ ਮੰਮੀਆਂ ਦੇ ਪਾਉਣ ਲਈ, ਵੱਡੀ ਏਜ ਦੇ ਪਾਉਣ ਲਈ ਸੂਟ ਆ ਗਏ, ਕੋਈ ਵੀ ਲੈ ਸਕਦਾ। ਇਹ ਘੇਰੇ ਤੇ ਵਰਕ ਕਰੂਗਾ, ਤਿੰਨ ਫਲਾਵਰ ਰਹਿਣਗੇ ਘੇਰੇ ਤੇ, ਨੀਚੇ ਕੱਟ ਵਰਕ ਦੀ ਡਿਜ਼ਾਈਨਿੰਗ ਦੀ ਲਾਈਨ ਬਣੀ ਹੋਈ ਹੈ ਜੀ। ਇਹ ਵਾਲੇ ਸੂਟ ਦਾ ਕਲਰ ਹੈਗਾ ਡਾਰਕ ਗ੍ਰੇ ਕਲਰ ਹੈ ਜੀ, ਤੇ ਐਵੇਂ ਜਿਹੜੇ ਤਿੰਨ ਫਲਾਵਰ ਬਣੇ ਹੋਏ ਨੇ। ਲਓ ਜੀ, ਡਾਰਕ ਗ੍ਰੇ ਕਲਰ ਦਾ ਸੂਟ ਹੈ। ਸੇਮ ਹੀ ਜਿਵੇਂ ਘੇਰੇ ਤੇ ਵਰਕ ਹੈ, ਸੇਮ ਹੀ ਤੁਹਾਨੂੰ ਬਾਜੂ ਦੇ ਉੱਪਰ ਵਰਕ ਮਿਲੂਗਾ ਜੀ। ਇਹ ਡਾਰਕ ਗ੍ਰੇ ਕਲਰ ਆ ਗਿਆ ਇਸ ਦੇ ਵਿੱਚ। ਇਹ ਲਾਈਟ ਗ੍ਰੇ ਕਲਰ ਮਿਲੂਗਾ ਤੁਹਾਨੂੰ। ਇੱਕ ਇਹ ਵਾਲਾ ਕਲਰ ਪਿਸਤਾ ਕਲਰ ਮਿਲੂਗਾ ਜੀ। ਇਹ ਵਾਲਾ ਕਲਰ ਮਿਲੂ, ਫੌਜੀ ਕਲਰ ਮਿਲੂ। ਇਹ ਵਾਲਾ ਸੂਟ ਆ ਗਿਆ ਜੀ ਪਰਪਲ ਕਲਰ ਦਾ ਜੀ। ਇਸ ਦੇ ਵਿੱਚ ਇਹ ਪੰਜ ਕਲਰ ਨੇ। ਸੋ ਕੋਈ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਜੋ ਵੀ ਮੈਂ ਸੂਟ ਦਿਖਾਏ ਨੇ ਵੀਡੀਓ ਦੇ ਵਿੱਚ, ਸਾਰੇ ਬਹੁਤ ਸੋਹਣੇ ਸੂਟ ਨੇ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ। ਸੋ ਕੋਈ ਵੀ ਸੂਟ ਤੁਹਾਨੂੰ ਇਹਨਾਂ ਚੋਂ ਪਸੰਦ ਆਉਂਦਾ, ਤੁਸੀਂ ਜਲਦੀ ਜਲਦੀ ਸਾਡੇ ਕੋਲ ਆਰਡਰ ਕਰ ਸਕਦੇ ਹੋ। ਕੰਟੈਕਟ ਨੰਬਰ ਆਪਣਾ ਹੈਗਾ ਹੈ 9815557158, ਇਹ ਵਾਲਾ ਆਪਣਾ ਕੰਟੈਕਟ ਨੰਬਰ ਹੈ। ਸੋ ਜਲਦੀ ਜਲਦੀ ਤੁਸੀਂ ਸਾਡੇ ਕੋਲੋਂ ਇਹ ਵਾਲੇ ਸੂਟ ਮੰਗਵਾ ਸਕਦੇ ਹੋ। Thank you.